ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਵਿਖੇ ਠਹਿਰੇ ਹੋਏ ਸਨ ਤਾਂ ਕੀ ਹੋਇਆ? ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਬਗਦਾਦ ਵਿਖੇ ਠਹਿਰੇ ਹੋਏ ਸਨ ਤਾਂ ਇੱਕ ਦਿਨ ਉਹਨਾਂ ਨੇ ਆਪਣਾ ਡੇਰਾ ਸ਼ਹਿਰ ਦੇ ਬਾਹਰ-ਬਾਹਰ ਪੈਂਦੇ ਇੱਕ ਤਲਾਬ ਦੇ ਕੋਲ ਲਗਾ ਲਿਆ। ਜਦੋਂ ਸਵੇਰ ਹੋਈ ਤਾਂ ਗੁਰੂ ਜੀ ਸਵੇਰੇ ਤੜਕੇ ਉੱਠ ਕੇ ਗੁਰਬਾਣੀ ਪੜ੍ਹਨ ਲੱਗ ਪਏ। ਸਵੇਰੇ ਤੜਕੇ-ਤੜਕੇ ਇੱਕ ਮੁਸਲਮਾਨ ਉਸ ਰਸਤੇ ਤੋਂ ਲੰਘ ਰਿਹਾ ਸੀ ਤੇ ਜਦੋਂ ਗੁਰੂ ਜੀ ਦੇ ਮੂੰਹੋਂ ਨਿਕਲੀ ਮਿੱਠੀ-ਮਿੱਠੀ ਬਾਣੀ ਉਸ ਦੇ ਕੰਨਾਂ ਵਿੱਚ ਪਈ ਤਾਂ ਉਸ ਦੀ ਰੂਹ ਨੂੰ ਇੱਕ ਸ਼ਾਂਤੀ ਜਿਹੀ ਮਹਿਸੂਸ ਹੋਣ ਲੱਗ ਪਈ। ਗੁਰਬਾਣੀ ਪੜ੍ਹਦਿਆਂ-ਪੜ੍ਹਦਿਆਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਲੱਖਾਂ ਪਾਤਾਲ ਤੇ ਲੱਖਾਂ ਆਕਾਸ਼ ਹਨ, ਜਿਸ ਨੂੰ ਸੁਣ ਕੇ ਉਹ ਮੁਸਲਮਾਨ ਸੋਚਾਂ ਵਿੱਚ ਪੈ ਗਿਆ ਕਿ ਸਾਡੇ ਕਾਜ਼ੀ ਨੇ ਤਾਂ ਸਾਨੂੰ ਦੱਸਿਆ ਸੀ ਕਿ ਸੱਤ ਪਤਾਲ ਹਨ ਤੇ ਸੱਤ ਆਕਾਸ਼ ਹਨ, ਪਰ ਇਹ ਸੰਤ ਤਾਂ ਕਹਿ ਰਿਹਾ ਹੈ ਕਿ ਲੱਖਾਂ ਆਕਾਸ਼ ਹਨ ਤੇ ਲੱਖਾਂ ਪਾਤਾਲ ਹਨ। ਸੋਚਦਾ ਸੋਚਦਾ ਉਹ ਮੁਸਲਮਾਨ ਆਪਣੇ ਰਸਤੇ ਵੱਲ ਚੱਲ ਪਿਆ ਤੇ।